ਮਹਿੰਗਾ ਸਿੰਘ ਤੇ ਜਿੰਨੀ ਮੇਰੀ ਸੇਵਾ ਮਹਿੰਗਾ ਸਿੰਘ ਨੇ ਕੀਤੀ ਹੈ ਨਾ, ਮੈਂ ਦੱਸ ਨਹੀਂ ਸਕਦੀ। ਬਹੁਤ ਕਰਦਾ ਰਿਹਾ। ਕਦੋਂ ਉਹਨੂੰ ਪਤਾ ਕੀ ਕਹਿੰਦੇ ਸੀ? ਮੇਰੀ ਭੈਣ ਬਾਗੀ ਦਾ ਵੀ ਨਾਂ ਸੁਣਿਆ, ਸਾਰੇ ਉਹਨੂੰ ਜਟਾਊ ਕਹਿੰਦੇ ਹੁੰਦੇ ਸੀ। ਜਟਾਊ ਦੀ ਸਮਝ ਨਹੀਂ ਲੱਗੀ। ਜਟਾਊ ਦਾ ਮਤਲਬ ਇਹ ਸੀ ਵੀ ਇਹ ਬੀਬੀ ਅਮਰਜੀਤ ਨੂੰ ਕਿਸ ਤਰ੍ਹਾਂ ਸੰਭਾਲਦਾ। ਜਟਾਊ ਉਹਦਾ ਨਾਂ ਸਾਡੇ ਘਰਾਂ 'ਚ ਹਾਲੇ ਵੀ ਉਹਨੂੰ ਜਟਾਊ ਹੀ ਕਹਿੰਦੇ, ਉਹਨੂੰ ਨਹੀਂ ਪਤਾ ਮਹਿੰਗਾ ਸਿੰਘ ਹੈ ਜਾਂ ਕੁਲਵੰਤ ਸਿੰਘ ਹੈ। ਜੇ ਕੋਈ ਗੱਲ ਹੋਵੇ ਤਾਂ ਜਟਾਊ ਹੀ ਕਹਿੰਦੇ ਨੇ, ਇਹ ਜਟਾਊ, ਬਸ ਇਸ ਤਰ੍ਹਾਂ ਹੀ ਬੋਲਦੇ ਨੇ। ਉਹਦਾ ਨਾਂ ਹੀ ਜਟਾਊ ਰੱਖਿਆ ਸੀ ਤੇ ਬੜਾ ਤਗੜਾ ਸਿੰਘ ਸੀ। ਬਹੁਤ ਜ਼ਿਆਦਾ ਸਮਾਂ ਮੇਰੇ ਨਾਲ ਰਿਹਾ ਵਿਚਾਰਾ। ਉੱਥੇ ਅਸੀਂ ਗਏ ਆਪਣਾ ਅਨੰਦਪੁਰ ਸਾਹਿਬ ਗਏ, ਉੱਥੇ ਜਾ ਕੇ ਅਰਦਾਸ ਕਰਕੇ ਆਏ। ਮੈਂ ਕਿਹਾ ਮੇਰੀ ਵੀ ਕਰ ਦੇਣੀ ਸੀ, ਕਹਿੰਦਾ ਤੇਰੀ ਨਹੀਂ ਮੈਂ ਕੀਤੀ। ਮੈਂ ਗੁਰੂ ਮਹਾਰਾਜ ਨੂੰ ਕਿਹਾ ਵੀ ਮੈਨੂੰ ਮਹਾਰਾਜ ਸ਼ਹੀਦੀ ਬਖਸ਼ਿਓ। ਮੈਂ ਮੇਰੀ ਕਿਉਂ ਨਹੀਂ ਕੀਤੀ? ਕਹਿੰਦਾ ਨਹੀਂ, ਤੁਹਾਡੀ ਨਹੀਂ ਮੈਂ ਕੀਤੀ, ਤੁਸੀਂ ਆਪਣੀ ਕਰ ਆਇਆ ਅਰਦਾਸ। ਬਾਬਾ ਗੁਰਦਿੱਤਾ ਜੀ ਨੇ ਹੈਗੀ ਨਾ ਉੱਥੇ ਇੱਕ ਥਾਂ, ਜੇ ਜੋ ਮੰਗਿਆ ਸੋ ਦਿੱਤਾ, ਉੱਥੇ ਅਰਦਾਸ ਕਰਕੇ ਆਇਆ। ਜਟਾਊ ਕਹਿ, ਹੁਣ ਫਿਰ ਮੇਰੇ ਮੂੰਹ ਜਟਾਈ ਜਟਾਊ ਨਿਕਲਿਆ, ਕੁਲਵੰਤ ਸਿੰਘ। ਮਹਿੰਗਾ ਸਿੰਘ ਤੇ ਨਾਂ ਰੱਖਿਆ ਸੀ ਇਹਨਾਂ ਨੇ, ਬੱਬਰਾਂ ਨੇ ਉਹਦਾ, ਉਸ ਤਰ੍ਹਾਂ ਉਹਦਾ ਨਾਂ ਕੁਲਵੰਤ ਸਿੰਘ ਸੀਗਾ। ਪਰ ਸਾਡੇ ਘਰ ਦੇ ਜਿੰਨੇ ਰਿਸ਼ਤੇਦਾਰ ਨੇ, ਸਾਰਿਆਂ ਦੇ ਵਿੱਚ ਵਿਚਰਦਾ ਸੀ, ਕਿਉਂਕਿ ਮੈਨੂੰ ਬਹੁਤ ਸੰਭਾਲਦਾ ਸੀ। ਸਾਰਿਆਂ ਨੇ ਉਹਦਾ ਨਾਂ ਜਟਾਊ ਰੱਖਿਆ ਸੀ। ਜਿਸ ਤਰ੍ਹਾਂ ਸੀਤਾ ਨੂੰ ਜਟਾਊ ਸਮਝਦਾ ਸੀ, ਸੀਤਾ ਨੂੰ ਜਟਾਊ, ਸਾਰੇ ਜਟਾਊ ਹੀ ਜਾਣਦੇ ਨੇ ਉਹਨੂੰ। ਦੇਖੋ, ਮੈਂ ਤੁਹਾਨੂੰ ਦੱਸਾਂ, ਸਿੰਘ ਤੇ ਸ਼ਹੀਦ ਹੋਣ ਲੱਗੇ ਨੇ, ਮਨ ਹੌਲ ਤਾਂ ਪੈਂਦਾ ਹੀ ਹੈ, ਪਰ ਇਹ ਹੈ ਵੀ ਚਲੋ ਗੁਰੂ ਸਾਹਿਬ ਤੋਂ ਕੁਰਬਾਨ ਹੋ ਕੇ ਸ਼ਹੀਦ ਹੋਏ, ਬਸ ਮਨ 'ਚ ਇਹ ਸੀ ਸ਼ੁਕਰ ਹੈ। ਪਹਿਲੇ ਪਹਿਲਾ ਸ਼ਹੀਦ ਜਿਹੜਾ ਚੁਰਾਸੀ ਦਾ ਸੀ ਨਾ, ਉਹ ਜਟਾਊ ਕਹਿ ਲਓ, ਕੁਲਵੰਤ ਸਿੰਘ ਕਹਿ ਲਓ, ਮਹਿੰਗਾ ਸਿੰਘ ਕਹਿ ਲਓ, ਉਹ ਸ਼ਹੀਦ ਹੋਏ ਬਾਬੇ ਟਾਹਲੇ ਤੋਂ ਪਹਿਲੀ ਪਹਿਲੀ ਜੂਨ ਨੂੰ। ਬਾਅਦ 'ਚ ਤਾਂ ਫਿਰ ਲਾਈਨ ਹੀ ਲੱਗ ਗਈ ਸਾਰੀ। ਅੰਤਮ ਸੰਸਕਾਰ ਇੱਕੋ ਹੀ ਸਿੰਘ ਹੈ ਇੱਥੋਂ, ਕਿਉਂਕਿ ਬਾਹਰ ਨਹੀਂ ਸੀ ਜਾਇਆ ਜਾਂਦਾ। ਇੱਥੇ ਜਿਹੜਾ ਬਣਿਆ ਨਾ, ਕੀ ਨਾਂ ਇਹਦਾ, ਗੁਰੂ ਕਾ ਬਾਗ ਜਿਹੜਾ ਬਣਿਆ ਨਾਲ ਹੀ ਇਹਦੇ ਮੰਜੀ ਸਾਹਿਬ ਜਿਹੜਾ ਦੀਵਾਨ ਹਾਲ ਬਣਿਆ ਨਾ, ਦੀਵਾਨ ਹਾਲ ਦੇ ਨਾਲ ਹੀ, ਉਹ ਸਾਰੇ ਸਿੰਘ ਜਾ ਹੀ ਨਹੀਂ ਸੀ ਸਕਦੇ ਬਾਹਰ, ਹਾਲਾਤ ਇਹੋ ਜਿਹੇ ਸੀ। ਫਿਰ ਉੱਥੇ ਹੀ ਉੱਥੇ ਚਿਖਾ ਬਣਾਈ ਤੇ ਸਾਰਿਆਂ ਨੇ, ਕੋਈ ਫਰਕ ਨਹੀਂ ਸੀ, ਸਾਰਿਆਂ ਨੇ ਆਣ ਕੇ ਉਹਨਾਂ ਦੇ ਉੱਤੇ ਨਾ ਆਪਣਾ ਸਿਰੋਪੇ ਪਾ ਲਓ, ਕਹਿ ਲਓ, ਕੁਛ ਕਹਿ ਲਓ। ਫਿਰ ਉੱਥੇ ਉਹਨਾਂ ਦਾ ਸੰਤ ਜਰਨੈਲ ਸਿੰਘ, ਸੰਤ ਲੌਂਗ, ਉਹ ਸਾਰੇ ਇਕੱਠੇ ਹੋਏ ਉੱਥੇ। ਸਾਰਾ ਪੰਥ ਇਕਜੁੱਟ ਉਸ ਵੇਲੇ ਹੋ ਗਿਆ ਸੀ ਉਹਦੀ ਸ਼ਹੀਦੀ ਵੇਲੇ। ਕੋਈ ਜਥੇਬੰਦੀ, ਸਾਰੇ ਵਿੱਚ ਅੰਦਰ ਤੇ ਰਹਿੰਦੇ ਸੀ, ਕੋਈ ਜਥੇਬੰਦੀ ਜਿਹੜੀ ਆ ਨਾ, ਉਹ ਨਹੀਂ ਜਿਹੜੀ ਰਹੀ ਜਿੱਥੇ ਜਿਹੜੀ ਉਹਦੀ ਸ਼ਹੀਦੀ ਤੇ ਉੱਥੇ ਸੰਸਕਾਰ ਵੇਲੇ ਪਹੁੰਚੇ ਨਹੀਂ, ਜਾਂ ਜਿਨ੍ਹਾਂ ਨੇ ਉਹਦੇ ਤੇ ਸਰੋਪੇ ਨਹੀਂ ਪਾਏ।